ਹਾਂਜੀ, ਕਿਵੇਂ ਹੋ ਸਾਰੇ ਜਾਣੇ? ਤੇ ਕਾਫੀ ਟਾਈਮ ਬਾਅਦ ਵੀਡੀਓ ਪਾ ਰਹੇ ਆ। ਅੱਜ ਆਏ ਸੀਗੇ ਜੌਬ ਤੇ, ਤੇ ਚੱਲਦੇ ਆ ਅੱਗੇ। ਆਪਾਂ ਨੇ ਕੰਮ ਕਰਨਾ ਅੱਜ ਐਗਰੋ ਸੈਲਰ ਇੱਕ, ਉਹਦੇ ਮੇਨ ਜੋੜੇ ਦਾ ਕੰਮ ਕਰਨਾ। ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਤਾਂ ਪਹੁੰਚੇ ਹੋਏ ਸੀਗੇ ਆਪਣੇ ਸੈਂਟਰ ਤੇ, ਦਿਖਾਉਂਦੇ ਆ ਤੁਹਾਨੂੰ ਅੱਗੇ ਸੈਂਟਰ ਤੇ ਚੱਲਦੇ ਆ। ਲਓ ਜੀ, ਅੱਗੇ ਪਹੁੰਚ ਗਏ ਸੀਗੇ ਜਿੱਥੇ ਕੰਮ ਕਰਨਾ ਸੀਗਾ। ਇਹ ਆ ਉਹ ਜਗ੍ਹਾ ਜਿੱਥੇ ਕੰਮ ਕਰਨਾ। lineman ਸਾਹਿਬ ਵੀ ਆਏ ਹੋਏ ਨੇ, ਬਿਮਾਰ ਨੇ ਵਿਚਾਰੇ। ਇਹ ਆ ਜੀ ਉਹ ਸਾਰਾ ਕੁਝ ਜੋ ਅੱਜ ਚੇਂਜ ਕਰਨਾ।